ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮੀਂਹ ਤੋਂ ਬਾਅਦ ਮੌਸਮ ਹੋ ਗਿਆ ਠੰਡਾ। ਆਖਰ ਨੂੰ ਰਾਏ ਬਣਾ ਕੇ ਚੱਲ ਪਏ। ਖਾਸੀ ਡਿਸਕਸ਼ਨ ਤੋਂ ਬਾਅਦ ਉਹਨਾਂ ਦਾ ਕਹਿੰਦੇ ਹਨੇਰੀ ਚੱਲਦੀ ਹੈ। ਆਓ ਜੀ, ਦੇਖਦੇ ਹਾਂ ਕਿੱਥੇ ਕੁ ਤੱਕ ਜਾਂਦੇ ਨੇ। ਲਓ ਜੀ, ਪੱਕੇ ਬੰਦਿਆਂ ਦੇ ਆਏ ਕੰਮ ਨੇ, ਮੀਂਹ ਆਵੇ ਹਨੇਰੀ ਆਵੇ। ਆ ਆ ਗਏ ਹਠੀ ਬੰਦੇ ਰੋਡ ਤੇ। ਲਓ ਜੀ, ਛਾਤੀ ਵਾਲੇ ਪਹੁੰਚ ਗਏ।
ਦਿਮਾਗ 'ਚ ਗੱਲਾਂ ਚਾਹੀਦੀਆਂ। ਮਾਂ ਮਸਲ ਟਾਈਟ ਹੋਇਆ ਵਾ ਤੇਰਾ। ਸਤਿ ਸ੍ਰੀ ਅਕਾਲ ਜੀ।
ਕੀ ਗੱਲ ਮੇਰਾ ਜੀ?
ਵਧੀਆ ਵਧੀਆ ਵਧੀਆ।
ਹਾਂਜੀ ਬਸ ਠੀਕ ਆ, ਬਸ ਠੀਕ ਆ।
ਮੈਂ ਤਾਂ ਪੰਦਰਾਂ ਤੋਂ ਚੱਲੂੰਗਾ ਮੈਂ ਕਿਹਾ ਆਪਾਂ ਨਹੀਂ ਵਾਹ ਤੋੜਦੇ ਹੈਗੇ, ਵਾਹ ਤੋੜਨਾ ਬੈਠੇ ਨੇ, ਵਾਹ ਤੋੜਨਾ ਬੰਦਾ ਕਹਿੰਦਾ ਸਤਾਈ ਤੇ ਮੇਰੀ ਘੜੀ ਵਾਈਬ੍ਰੇਟ ਕਰੂ, ਵਾਈਬ੍ਰੇਟ ਸਤਾਈ ਤੇ ਮੁੜ ਕੇ ਕਹਿੰਦਾ ਵਾਈਬ੍ਰੇਟ ਕਰੀ ਹੋਣੀ ਸਾਲੇ।
ਹਾਂ ਮੁੜ ਕੇ ਵਾਈਬ੍ਰੇਟ
ਕਹਿੰਦਾ ਲੱਤਾਂ ਨਾਲ ਨਹੀਂ ਫੜਦੀ, ਵਾਈਬ੍ਰੇਟ ਕਰੋ।
ਕੜੀ ਉਹ ਕੜੀ ਉਹ ਲਾਉਣੀ ਬੰਦ ਕਰਤੀ ਮੁੜ ਕੇ ਦੁਬਾਰਾ ਵਾਲੀ ਉਹ।
ਐ ਨਿਕਲਦੇ ਨੇ, ਖੜ ਕੇ ਬੰਦੇ ਆ ਕੇ ਐ ਦੇਖੀ ਜਾਂਦੇ ਨੇ।
ਕੀ ਹਾਲ?
ਦੋਨਾਂ welcome ਕਰਨਾ ਚਾਹੀਦਾ ਸਾਡਾ ਆ ਕੇ ਪਹਿਲਾਂ। ਤਾਂ ਭੁੱਕਣਾ ਵਾਂਗੂ ਸਾਰੇ ਨਿਕਲੇ ਫਿਰਦੇ ਨੇ।
ਮੀਂਹ ਪਿਆ ਵਾ।
ਕਿਉਂ ਕਾਹਤੋਂ ਲੇਟ ਹੋਵਾਂਗੇ?
ਮੀਂਹ ਨਹੀਂ ਪੈਂਦਾ, ਹਵਾ ਹੀ ਚੱਲਦੀ।
ਲੈ
ਕੀ ਹਾਲ ਆ ਜੀ? ਹਵਾ ਹੁਣ ਚੱਕ ਕੇ ਲੱਗੀ ਸਾਨੂੰ।
ਉਹਦਾ ਪਾਣੀ ਵੀ ਚੱਪਲਾਂ ਹੀ ਫਿਰਦਾ।
ਹੋਰ ਮਹਾਰਾਜ, ਮੈਨੇਜਰ ਸਾਹਿਬ, ਤੁਸੀਂ ਲੇਟ ਹੋ ਗਏ।
ਇੰਨਾ ਮੀਂਹ ਨਹੀਂ ਆਉਂਦਾ ਜਿੰਨੇ ਤਾਂ ਚੱਪਲਾਂ ਪਈਆਂ ਨੇ।
ਟਾਈਮ ਨਹੀਂ ਨਾ ਨਾ ਮੋਬਾਈਲ ਨਾਲ ਕੋਈ ਟਾਈਮ ਤਾਂ ਲੇਟ ਹੋ ਗਿਆ।
ਅੱਛਾ
ਤੁਰਨ ਲੱਗੇ ਰਸਤੇ 'ਚ ਪਤਾ ਹੀ ਨਹੀਂ ਲੱਗਿਆ।
ਇਹਦਾ ਅੱਜ ਦੇਖੋ ਤੂੰ ਬੂਟ ਬਾਟ ਵੀ ਨਹੀਂ।
ਇੰਨੀ ਦੂਰੋਂ ਆਇਆ, ਨਾਲੇ ਕਹਿੰਦੇ ਰਸਤਾ ਪੱਕਾ ਹੋ ਗਿਆ, ਫਿਰ ਤਾਂ ਛੇਤੀ ਆਉਣਾ ਚਾਹੀਦਾ।
ਨਹੀਂ ਨਾ, ਰਸਤਾ ਬਾੜ ਤਾਂ ਲੰਬੀ ਹੋ ਗਈ।
ਨਾ ਬਾੜ ਕਿੱਥੋਂ ਲੰਬੀ ਹੋ ਗਈ, ਗਾਹਾਂ ਇੱਟਾਂ ਲੱਗੀਆਂ।
ਕੀ ਹਾਲ
ਅਜੇ ਪਹਿਲਾਂ ਬੰਦੇ ਦੇ ਉਹ ਫੋਨ ਹੈ ਨਾ ਪਰਨ ਲੱਗਿਆ ਅੱਜ,
ਮਿਲਦੇ ਵੀ ਹੈ।
ਆ
ਘੜੀ ਤੇ ਫੋਨ ਹੈ ਨਾ ਪਰਨ ਲੱਗਿਆ ਅੱਜ। ਕੋਈ ਦਿੱਕਤ ਨਹੀਂ ਮਿਲੇ।
ਚਲੋ,
ਚਲੋ ਵੀਰੇ ਸਿੰਬੜੋ, ਚਲੋ ਚਾਹ ਪੀਓ।
ਮੀਂਹ ਵਾਲਾ ਮੌਸਮ, ਦੁਬਾਰ ਕੀ ਰਾਈਡ। ਗੱਲ ਪੱਕੀ ਆ, ਦਰਖਤ ਤੇ ਐ ਸਮਾਰਨਗੇ ਇਹ। ਇਹਦਾ ਆਪਾਂ ਨੇ ਉਹ ਲਿਆਉਣਾ ਸੀ ਅੱਜ, ਉਹ ਪਲਾਸ ਪਲੂਸ ਲਿਆਉਣਾ ਸੀ ਚੱਕ ਕੇ ਨਾਲ, ਇਹਨਾਂ ਨੂੰ ਖੜਾ ਕੇ ਸਮਾਰਦੀ ਜਾਂਦੇ। ਅੱਜ ਇਹੀ ਸੇਵਾ ਕਰ ਲੈਂਦੇ।
ਆ ਸਾਈਕਲ ਜਾ ਰਿਹਾ ਵੀਹ ਬਾਈ ਦੇ ਬਸ।
ਹੈਂ?
ਸਾਈਕਲ ਜਾ ਰਿਹਾ ਵੀਹ ਦੇ ਤਾਂ ਵੀਹ ਤੇ ਜਾ ਰਿਹਾ।
ਚਲੋ ਚਲੋ ਅੱਗੇ।
ਸਾਰਾ ਅੰਦਰ ਨਾਲ ਸਾਈਕਲ ਜਾ ਕੇ ਜੀ।
ਆਜੋ ਆਜੋ ਮਹਾਰਾਜ। ਲੈ ਜੀ, ਬਾਕੀ ਬੰਦੇ ਲੰਘੇ ਸਾਰੇ ਅੱਗੇ, ਅਸੀਂ ਆਪਣਾ ਵਾਰਗੀ ਰਾਈਡ ਤੇ ਪਿੱਛੇ ਆ ਰਹੇ ਹਾਂ।
ਦੇਖ ਵੀ ਕੋਈ ਖੇਡਦਾ ਨਹੀਂ ਪਿਆ, ਖੇਡਿਆ ਕੋਈ ਪਿਆ ਪਿੱਛੇ ਆਰਾਮ ਨਾਲ ਗੁੱਸਾ ਕਰਨੇ ਬੰਦੇ ਨੂੰ ਜੀ।
ਔਰ ਇਹ ਕਿ ਉਹਨੇ ਕਹਿੰਦੇ ਬਾਈ ਤੇਈ ਤੇ ਆ ਆਈ ਦੇ ਲੰਘੇ, ਅਸੀਂ ਫਿਰ ਉਸੇ ਤੇ ਬੰਨ ਲਏ ਸੈਂਸਰ ਆਪਣੇ ਵੀ।
ਆਈ ਤੇ ਭੱਜ ਗਏ ਜੀ। ਬਾਈ ਗਾੜੀ ਦਾ।
ਲਓ ਜੀ, ਬਾਈ ਵਾਲੀ ਆ ਜੀ।
ਹਾਂ, ਅਸੀਂ
ਲਓ ਜੀ, ਆ ਜਾਓ ਕਰਾਂ, ਮੂਹਰੇ ਕੋਈ ਨਹੀਂ ਹੈਗਾ ਸਾਡੇ।
ਪਤਾ ਨਹੀਂ।
ਅੱਜ ਨਹੀਂ ਕੋਚ ਸਾਹਿਬ ਦਾ ਲੱਗਿਆ ਜ਼ੋਰ, ਇਸ ਕਰਕੇ ਇਹਨਾਂ ਨੇ ਡੇਢ ਸੌ ਡੰਡ ਲਾਤਾ। ਅਸੀਂ ਅੱਜ ਆਏ ਆ ਪੰਜ ਮਿੰਟ ਲੇਟ। ਇੱਧਰ ਆਹ ਦੇਖੋ, ਇੱਧਰ ਇਹਨਾਂ ਨੇ ਮਧਾਣੀ ਚਲਾਈ ਵੀ ਆ,
ਇਹ ਸੂਤ ਕਰਦੇ ਨੇ।
ਇਹਨਾਂ ਨੇ ਮਧਾਣੀ ਚਲਾਈ ਵੀ ਆ। ਉਹ ਸਾਹਿਬ ਡੰਡ ਲਾ ਰਹੇ ਨੇ ਇੱਕ ਸੌ ਛਪੰਜਾ ਦਮ ਲੈ ਲੈ ਕੇ, ਬਾਕੀ ਸਾਰੇ ਬੰਦੇ ਰੈਸਟ ਤੇ ਨੇ। ਆਹ ਦੇਖੋ ਸਾਡੇ ਮਾਈਕਰੋ ਕੋਚ ਸਾਹਿਬ, ਬਾਕੀ ਡੰਡਾਂ ਦੇ ਸਪੈਸ਼ਲਿਸਟ ਇਹ ਨੇ, ਜਿਵੇਂ ਹਾਰਟ ਸਪੈਸ਼ਲਿਸਟ ਹੁੰਦਾ ਨਾ
ਇਹ ਦੱਸਦੇ ਨੇ ਵੀ ਹਿੱਪ ਕਿਵੇਂ ਉੱਚੀ ਕਰਨੀ ਹੈ, ਠੀਕ ਹੈ, ਲੱਕ ਕਿਵੇਂ ਮੋਟਾ ਕਰਨਾ, ਕਿਵੇਂ ਪਤਲਾ ਕਰਨਾ ਹੈ, ਉਹ ਬੈਠੇ ਨੇ।
ਇਹ ਆ ਬਸ ਬਾ ਇਹਨਾਂ ਨੂੰ ਸਾਰੀ ਨੌਲੇਜ ਆ ਵੀ ਬਾਹਾਂ ਚੌੜੀਆਂ ਤੰਗ।
ਹਾਂ,
ਆਹ ਦੇਖੋ, ਇਹਨਾਂ ਨੂੰ ਮੋਰ ਬਣ ਗਏ।
ਜਿਵੇਂ ਉਹਦੇ ਚੰਦ ਤੇ ਭੇਜਣੇ ਅੱਡ ਅੱਡ ਤਰ੍ਹਾਂ ਦਾ ਬੰਦਾ ਹੀ ਭੇਜਿਆ ਸੀਗਾ ਵੀ ਇਹ ਡਾਕਟਰ ਆ, ਮਿਸਤਰੀ ਆ, ਫਲਾਣਾ ਢਮਕਾਣਾ, ਆਪਾਂ ਇਕੱਠੇ ਹੋਏ ਹੋਏ ਆਪਾਂ ਸਾਰੇ।
ਹਾਂ ਹਾਂ, ਗੱਲ ਤਾਂ ਸਹੀ ਆ।
ਖੁੱਲੇ ਗੇਟ ਚਾਹ ਹੁਣ ਖੁੱਲੇ ਗੇਟ।
ਹੁਣ ਖੁੱਲਿਆ। ਚਲੋ, ਇਹ ਫੋਨ ਕਹਿੰਦਾ ਪੰਜਾਹ ਮਿੰਟ ਇੱਕੀ ਸਕਿੰਟ ਦੀ ਵੀਡੀਓ ਬਣਾਉਂਗਾ ਮੈਕਸਿਮਮ ਇਹ।
ਇਹਦੇ
ਇੰਨਾ ਪਰ ਹੈ।
ਅੱਛਾ, ਤਾਂ ਕਹਿੰਦਾ ਇਹ
ਹਾਂ
ਸਾਈਕਲ ਨਾ ਹੱਬ ਟਾਈਟ ਦੀ ਆ, ਉਹਦਾ ਹੱਬ ਘੁੰਮਿਆ ਕਰਦਾ, ਸੈੱਟ ਹੋ ਗਿਆ।
ਇਹ
ਉਹਦੀ ਆਵਾਜ਼ ਨਹੀਂ ਆਉਂਦੀ ਸੀ।
ਜ- ਜ- ਜਾਮ ਹੀ ਹੋ ਗਿਆ ਦੀ ਕੰਮ।
ਹੋਰ ਮਗਰੋਂ
ਜਿਵੇਂ ਤਿੰਨ ਸੌ ਕਿਲੋਮੀਟਰ ਚਲਾਇਆ ਹੁੰਦਾ ਆ ਕੇ।
ਤਾਂ ਯਾਰ ਦਾ ਸਟ੍ਰੈਚ ਸਟ੍ਰੈਚਿੰਗ ਇਹ ਬਹੁਤ ਚੱਲ ਰਹੀ ਅੱਜ ਤਾਂ। ਲੈ ਬੱਲੇ,
ਚਾਹ ਬਣਨ ਦੀ ਠੀਕ ਹੋ ਰਹੀ ਆ।
ਘਰੇ ਜਾ ਕੇ ਤਾਂ ਆਪਣੇ ਬੈਠ ਬੂਠ ਜਾਂਦੇ ਆ।
ਇਹਦਾ ਨਾਲ ਹੀ ਚੱਲ ਪੈਂਦੀਆਂ ਦਿਖਾ।
ਕਿਵੇਂ?
ਆ ਜਾਓ ਉੱਪਰ।
ਐ ਕਿਵੇਂ ਹੋ ਜਾਂਦਾ ਜੀ ਇਹ?
ਹਾਂ,
ਐ ਕਿਵੇਂ ਹੋ ਜਾਂਦਾ ਕਿ ਦੁਬਾਰਾ ਕਰਿਓ ਤੇ ਦੋਵੇਂ ਇਕੱਠੇ ਹੋ ਗਏ।
ਕੀ? ਆਹਾ,
ਹੋਰ
ਅੱਖਾਂ ਬਾਹਰ ਨਹੀਂ
ਐ ਲੱਗਦੇ ਕਹਿ ਵੀ ਸਾਈਕਲ ਚਲਾ ਕੇ ਨਾਲ ਐ ਬੋਲ, ਸਾਈਕਲ ਚਲਾ ਕੇ ਚਾਹ ਪੀਂਦੇ ਹੋ।
ਤਾਂ ਹੀ ਤਾਂ ਉਹ ਬੋਲ ਰਿਹਾ ਸੀਗਾ।
ਮੈਂ ਤਾਂ ਸ਼ੁਰੂ ਤੇ ਕਰਤੀ ਸੀ ਵੀ ਯਾਰ, ਮੈਂ ਸ਼ੁਰੂ ਤੇ ਕਰਤੀ ਭੱਜਣ ਲੱਗਾ।
ਹੁਣ ਇਹ ਘੁੰਮ ਜੂ ਕੈਮਰਾ ਪਰਾਂ ਨੂੰ।
ਇਹਨੂੰ ਰਨਿੰਗ ਮੈਂ ਮੈਂ ਜਦੋਂ ਸਾਈਕਲਿੰਗ ਤੇ ਕਹਿੰਦਾ ਮੈਂ ਹੌਲੀ
ਅੱਛਾ,
ਹਾਂ, ਪਰ ਦੂਏ ਲੋਟ ਨਹੀਂ ਘੁੰਮਦਾ।
ਚੱਲੋ। ਇਹਨੂੰ ਮੈਂ ਕਿਹਾ ਵੀ ਮੈਂ ਭੱਜਦਾ ਸ਼ੁਰੂ ਵੀ ਜਾਵਾਂ ਭੱਜਣ ਵੀ ਹੌਲੀ ਚੱਲੀ ਸਾਲੇ
ਆ ਜਾ।
ਲੱਗਦਾ ਪਤਾ ਕਿਉਂ ਮਾੜਾ ਨਹੀਂ।
ਨੇ ਨਹੀਂ
ਬਸ ਅਸੀਂ ਅਸੀਂ ਭਜਾਈ ਪਿੱਟਾ ਕਰਦੇ ਹੁਣ ਚੱਲੇ ਬਰੇ
ਨਾ ਉਹ ਲਵੇ ਨਹੀਂ ਆਪਾਂ ਭੱਜਣਾ ਨਾ ਉਹਨੇ ਵੀ ਆਪ ਕਹਿੰਦਾ ਭੱਜਣੀ ਨਹੀਂ ਯਾਰ।
ਕਰਦੀ ਵੀਡੀਓ।
ਹੋਰ ਇਹ ਹੋਰ ਆ ਨਾ ਹੁਣ ਇਹ।
ਆ ਵੀ ਬੜਾ ਪੰਗਾ ਹੈ।
ਹਾਂ, ਇਹ ਸ਼ੁਰੂ ਕਰਨ ਵਾਸਤੇ ਹੁਣ ਇਹ ਆਪਣਾ ਮੂੰਹ ਦਿਖਾਉਣਾ ਪੈਂਦਾ। ਇਹ ਕਹਿੰਦਾ ਵੀ ਤੇਰਾ ਫੋਨ ਹੈ।
ਵੀ ਮੈਂ ਹੀ ਫੋਨ ਚਲਾ ਰਿਹਾ।
ਹਾਂ,
ਜੇ ਸਰ ਉਹ ਲੈ ਮੈਂ
ਲਓ ਜੀ ਮੁੰਡੇ, ਅੱਜ ਤਾਂ ਚਾਹਾਂ ਪੀਣ ਆਏ ਸੀ ਸਿੰਬੜੋ ਗੁਰੂ ਘਰ। ਚਾਹ ਪੀ ਕੇ ਮੌਸਮ ਦੇ ਨਜ਼ਾਰੇ ਲੈਂਦੇ ਹੋਏ ਜਾ ਰਹੇ ਨੇ। ਹੈਂ, ਅੱਜ ਤਾਂ ਵੀਡੀਓ ਬਹੁਤ ਸਾਫ਼ ਆ ਰਹੀ ਹੈ ਨਾਲੇ। ਵਾਹ ਜੀ ਵਾਹ। ਐਂ ਕਰਦੇ ਨੇ ਮਿਹਨਤਾਂ। ਉਹ ਵੀਰੇ, ਦਵਾਈਆਂ ਕਦੇ ਸਖਾਲੀਆਂ ਨੇ ਖਾਣੀਆਂ? ਦਵਾਈਆਂ ਨਾਲੋਂ ਚੰਗਾ ਸਵੇਰੇ ਘੰਟਾ ਭੱਜ ਨੱਠ ਆਓ। ਮੁੰਡਿਓ, ਤੁਸੀਂ ਵੀ ਆ ਜਾਓ ਅੱਗੇ।
ਅਸੀਂ
ਹੋਰ ਆ ਜਾਓ, ਆ ਜਾਓ, ਸ਼ਾਬਾਸ਼। ਇਹਨਾਂ ਦਾ ਗੇਅਰ ਬੰਨਿਆ ਗਿਆ। ਹਾਂਜੀ, ਕੀ ਵਿਚਾਰ ਨੇ?
ਆਲ is well ਯਾ। ਬਹੁਤ ਵਧੀਆ ਮੌਸਮ ਸੀਗਾ, ਆਨੰਦ ਲੈਂਦੇ ਗਿਆ ਜੀ।
ਸਪੀਡ
ਸਪੀਡ ਤਾਂ ਫਿਰ ਐ ਸੀ ਨਾ, ਇੱਕ ਤਾਂ ਇੱਕ ਤਾਂ ਰਸਤਾ ਕੱਟ ਕਰਤਾ, ਰਸਤਾ ਸ਼ਾਰਟ ਕਰਤਾ, ਚਾਰੇ ਦੋ ਦੋ ਬਾਟੇ ਪੀਤੇ ਨੇ ਜੀ।
ਨੰਦ ਵਾਲੀ ਤਾਂ ਹੈ ਨਹੀਂ। ਹਾਂ ਹਾਂ,
ਐਨਰਜੀ ਫੇਰ ਆਈ ਆ। ਉੱਥੇ ਡੰਡ ਲਾ ਕੇ ਅਸੀਂ ਤਾਂ ਐਵਰੇਜ ਘਟਾਈ ਸੀ, ਇਹ ਐਵਰੇਜ ਵੱਧ ਹੀ ਜਾਂਦੀ ਆ।
ਥੋੜਾ ਸਾਈਕਲ ਵੀ ਬਦਲਿਆ ਪਰ ਫੇਰ ਨਹੀਂ।
ਹੋਰ।
ਹੋਰ ਗੇਅਰ ਵਾਲਾ ਦੇਤਾ। ਉਹ ਹੌਲੀ ਕਰ ਲਓ ਭਾਈ, ਮੁੰਡਾ ਬਹੁਤ ਔਖਾ ਮਗਰ। ਆ ਜਾ, ਆ ਜਾ, ਕੁਝ ਨਹੀਂ ਹੁੰਦਾ ਹੁਣ ਤਾਂ। ਤੇਰੀ ਬਾਟ ਤੇ ਦੋ ਕਿਲੋਮੀਟਰ ਦੀ ਰਹਿ ਗਈ।
ਉਹਦੇ ਮਤ ਮਾਰ ਦੇ ਤੇ
ਇਹ ਵੀ ਨਹੀਂ ਸਕਦੇ ਹੁਣ। ਬਾਕੀ ਕਾਕੇ ਨੇ ਹੁਣ ਝੰਡੀ ਲਹਿਰਾਉਣੀ ਆ। ਖਿੱਚਦੇ ਕਰਾਂ ਕੰਮ, ਤੇਰੇ ਤੇ ਕੈਮਰਾ ਕਰਿਆ ਵਾ। ਆ ਕੋਚ ਸਾਹਿਬ, ਸਾਂਭਿਓ ਇਹਨੂੰ, ਸਾਂਭਿਓ, ਸਾਂਭਿਓ ਮਾੜਾ ਜਿਹਾ।
ਆਪਾਂ ਕੋਲ ਮਾਰ ਰਿਹਾ ਨਾਲ ਹੀ।
ਪਿੰਡ ਕੋਲ ਆ ਕੇ ਚਾਵਲ ਮਾਰਾ, ਤੁਸੀਂ ਹੌਲੀ ਕਰ ਲਓ। ਹੋਰ
ਸਾਡੇ ਨਹੀਂ ਹੁੰਦੇ ਇੱਥੇ ਕੰਧਾਂ ਦੇ ਕੰਨ ਕੁੜੇ, ਸਾਡੇ ਨਹੀਂ ਹੁੰਦੇ ਇੱਥੇ ਕੰਧਾਂ ਦੇ
ਉਹ ਨਿਆਣਾ ਜਿਹਾ ਕਾਕਾ ਦਾ
ਅੰਬਰਾਂ ਤੇ ਟਾਕੀ ਲਾਉਣੀ
ਚਾਵਲ ਗਏ ਚਾਵਲ।
ਛੋਟੇ ਬੱਚਰੂ ਨੇ।
ਹਾਂ
ਕਹਣਾ ਉਹਦੇ ਨੇ ਦੁਬਾਰਾ ਗਏ ਆਪਾਂ ਜੀ, ਕਹਿੰਦਾ ਭਜਾਉਣ ਦੇ ਆਪੇ ਹੌਲੀ ਹੋਣਗੇ।
ਹਾਂ
ਹਾਂ।
ਮਾਣ ਨਾ ਕਰੀਏ ਅੰਬਰਾਂ ਤੇ ਛਾਇਆਂ ਦਾ, ਸਾਡਾ ਕੰਮ ਖੁਸ਼ ਰਹਿਣਾ
ਲਓ ਜੀ, ਮੰਡੀ 'ਚ ਚੱਲੇ ਨੇ ਮੁੰਡੇ ਗੇੜਾ ਮਾਰਨ। ਅੱਜ ਮੰਡੀ 'ਚ ਕਹਿੰਦੇ ਰੇਸ ਹੈ।
ਖੁਸ਼ ਰਹਿਣਾ ਏ ਧਰਤੀ ਤੇ
ਉਹਦੀ ਭਰਜਾਈ ਨੇ ਕਰਨਾ ਪਾਰਟੀਸਪੇਟ। ਕੋਚ ਸਾਹਿਬ ਲੋਕੇਸ਼ਨ ਚੈੱਕ ਕਰਨ ਜਾ ਰਹੇ ਨੇ ਵੀ ਕਿਵੇਂ ਆ ਸਥਿਤੀ। ਮੰਡੀ ਦਾ ਸਰਵਾ ਕਰਨ ਆ ਗਏ।
ਹਾਂ, ਇਹ ਬੋਲੀ ਕਰਾਉਣੀ ਆ।
ਹੋਰ
ਆਹੋ ਹੋਰ ਹੈ ਜੀ, ਚੇਅਰਮੈਨ ਦੇ ਪਿੰਡ ਦੇ ਨੇ।
ਹੈ ਹਾਂ, ਚੇਅਰਮੈਨ ਨੇ ਭੇਜਿਆ।
ਆ ਚੇਅਰਮੈਨ ਨੇ ਭੇਜਿਆ ਵੀ ਭਾਈ ਆ ਕੇ ਚੈੱਕ ਕਰਕੇ ਆਓ। ਇਸ ਕਰਕੇ ਕੋਚ ਸਾਹਿਬ ਕਹਿੰਦੇ ਕੋਈ ਚੱਕਰ ਨਹੀਂ।
ਮੈਂ ਕਿਹਾ ਧੂਆਂ ਦਾ ਧੂਆਂ,
ਹਾਂ, ਇਹ ਗੱਲ ਹੈ ਕਿ ਸੜਕ ਤੇ ਮੈਂ ਕਹਿੰਦਾ ਆਲੇ ਦੁਆਲੇ ਭਜਾਉਣਗੇ।
ਕਹਿੰਦਾ ਕੋਈ ਗੱਲਬਾਤ ਨਹੀਂ।
ਇਹ ਤਾਂ ਊਂ ਤਾਂ ਨਹੀਂ ਭਰਜਾਈ ਤਿਆਰ ਤਿਆਰੀ ਕਰਾਉਂਦਾ ਰਹਿ ਗਿਆ।
ਪੱਟਾਂ ਨੂੰ ਤੇਲ ਲਵਾ।
ਕਿ ਆਏ ਨੇ ਅੱਜ ਗਰਾਊਂਡ।
ਕਿੰਨਾ ਬਣ ਗਿਆ ਬਰੂਸਲੀ?
ਇਹ ਤਾਂ ਤਿੰਨ ਪੂਰੇ ਕਰਦਾ।
ਇਹਦਾ ਮਤਲਬ ਤਾਂ ਪੂਰਾ ਹੀ ਕਰੂ ਵੀ ਚਾਰ ਕਿਲੋਮੀਟਰ ਇੰਨੇ ਗੇੜਾਂ ਦਾ ਬਣਦਾ।
ਹਾਂ,
ਨਹੀਂ ਮੁੜ ਮੁੜਿਆ ਆ।
ਹਾਂ ਜੀ, ਸੁਣ ਕੇ ਸਾਢੇ ਪੰਜ ਸੌ ਦਾ ਹੈ।
ਕਿੰਨਾ ਵਾਧੂ? ਸਾਢੇ ਪੰਜ ਸੌ ਦੱਸੀ ਭਰਜਾਈ ਨੂੰ ਵੀ ਸਾਢੇ ਪੰਜ ਸੌ ਦਾ ਇੱਕ ਗੇੜਾ ਹੈ।
ਇੱਕ ਰਾਉਂਡ
ਹੋਰ ਆ ਉਰੇ ਹੋਣੀ ਅੱਜ ਰਨਿੰਗ।
ਅੱਠ ਸੌ ਤਾਂ ਬੜਾ ਹੈ, ਭੁੱਲ ਗਿਆ ਕਿਵੇਂ ਸਾਢੇ ਪੰਜ ਸੌ।
ਕੋਚ ਸਾਹਿਬ ਨੇ ਤਿਆਰੀ ਕਰਾ ਰਹੇ ਨੇ ਭਰਜਾਈ ਦੀ ਕਈ ਦਿਨਾਂ ਦੀ।
ਅੱਜ ਅੱਜ ਜੋੜਾ ਚੈੱਕ ਕਰ।
ਅੱਜ ਝੰਡੀ ਕੱਢਣੀ ਹੈ ਇਹਨਾਂ ਨੇ ਉਰੇ
ਨਾ ਗੱਡੀ ਆਊਗੀ, ਜਨਾਨੀਆਂ ਤੁਰਨ ਵਾਲੀ ਹੁੰਦੀਆਂ ਨੇ, ਭੱਜਣ ਤਾਂ ਕੋਈ ਹੁੰਦੀ ਹੈ ਜੀ।
ਭਾਦਸੋਂ।
ਪੰਜ ਅੱਠ ਚਾਲੀ।
ਹੁਣ ਜਦ ਅਸੀਂ ਭਾ ਉੱਥੇ ਗਏ ਸੀ ਮਲੋਹ ਇਹ। ਹਾਂਜੀ ਕੋਚ ਸਾਹਿਬ, ਕੀ ਵਿਚਾਰ ਨੇ ਅੱਜ ਦੇ?
ਹਾਂਜੀ ਵੀਰੇ। ਵੀਰੇ ਬਾਜ਼ਾਰ ਆਨੰਦ ਮੰਗਲ, ਅੱਜ ਮੀਂਹ ਪਿਆ, ਮੌਸਮ ਬਹੁਤ ਸੋਹਣਾ ਸੀ ਜਿੰਨਾ ਕਹਿੰਦੇ ਬੱਦਲ ਬਾਈ ਦਿਖਾ ਮੜੀ ਉਧਰ ਕਿਆ ਵੈਦਰ ਸੀਗਾ ਹਨਾ।
ਆਹਾ, ਅੱਜ ਤਾਂ ਗੱਲ ਪੱਕੀ।
ਨਾ ਇਹ ਇਹ ਵੱਧ ਸੋਹਣਾ ਨੇ ਜੀ ਰੰਗ ਜੇ।
ਨਾਲ ਆਪਣੇ ਦੋ ਚਾਰ ਚੋਬਰ ਤੇ ਜਿਹੜੇ ਢਿੱਲੀਆਂ ਸਲਾਹਾਂ ਦਿੰਦੇ ਸੀਗੇ, ਕਹਿੰਦੇ ਆਖੇ ਨੇਰੀ ਤੂਫਾਨ ਆ ਜੀ, ਬਹੁਤ ਬੰਦੇ ਉੜ ਗਏ, ਛਾਤੀ ਵਾਲ ਤੋਂ ਗਾਹਾਂ ਲੰਘ ਗਏ ਉੜ ਕੇ, ਜਾਂ ਗਾਹਾਂ ਗਏ, ਸਿੱਧੂ ਵਾਲੇ ਕੋਲ ਹੈ ਹੀ ਨਹੀਂ ਸੀਗਾ ਮੀਂਹ ਹਨਾ।
ਹੂੰ
ਹਾਂ ਹਾਂ।
ਤੇ ਬਹੁਤ ਨਜ਼ਾਰਾ ਆਇਆ ਬਈ, ਬਹੁਤ ਜ਼ਿਆਦਾ ਵਧੀਆ ਲੱਗਿਆ।
ਮੈਂ ਤਾਂ ਉੱਠ ਕੇ ਸਾਢੇ ਕੁ ਤਿੰਨ ਵਜੇ ਮੈਸੇਜ ਦੇਖੇ ਨੇ ਜੀ। ਮੈਸੇਜ ਬਾਈ ਜੀ ਦਾ
ਤੇਰਾ ਤਾਂ ਮੈਸੇਜ ਦੇਖਣਾ, ਤੇਰਾ ਤਾਂ ਮੈਸੇਜ ਦੇਖਣਾ ਹੀ ਬਸ ਬਹੁਤ ਵੱਡੀ ਉਪਲਬਧੀ ਹੁੰਦੀ ਆ।
ਮੈਂ ਨਾ ਮੈਨੂੰ ਪਤਾ ਹੁੰਦਾ ਵੀ ਇਹ- ਇਹਦਾ ਫੋਨ ਆਉਣਾ ਮੇਰੇ ਕੋਲ ਚਾ ਤਿੰਨ ਪੰਜਾਹ ਤੇ।
ਹਾਈ ਹਾਈ ਕੋਰਟ ਦਾ ਹਾਈ ਕੋਰਟ ਦਾ ਮੈਸੇਜ ਆਇਆ ਵਾ ਸੀ ਕੱਲਾ, ਹਾਈ ਕੋਰਟ ਦਾ ਮੈਸੇਜ ਆਇਆ ਵਾ ਸੀ। ਹੂੰ
ਮੈਨੂੰ ਪਤਾ ਹੁੰਦਾ ਜਦ ਤਿੰਨ ਅੜਤਾਲੀ ਹੋ ਗਏ, ਮੈਂ ਤਿੰਨ ਅੜਤਾਲੀ ਤੇ ਮੈਂ ਕਿਹਾ ਭਰਜਾਈ ਤੇਰੀ ਚਾਹ ਬਣਾ ਲਈ। ਜਦ ਵੱਜੀ ਜਿਹਦੇ ਬੈਲ, ਮੈਂ ਕਿਹਾ ਲੈ ਵੀ ਆ ਗਿਆ ਉਹ।
ਆ ਗਿਆ।
ਇਹਦੀ ਬੰਦੇ ਦੀ ਇੱਕ ਕੁਰਬਾਨੀ ਆ। ਦੇਖ, ਕੱਲ ਅਸੀਂ ਭੱਜਣ ਗਏ ਵੀ ਅੰਦਰ, ਇਹ ਅੰਦਰ ਟੱਪੇ ਨੜਿਨਵੇਂ ਪਰਸੈਂਟ ਤਾਂ ਮੈਨੂੰ ਹੋ ਗਿਆ, ਮੈਂ ਦਰਗਾਹਪੁਰ ਚ ਇੱਕੋ ਹਿੰਮਤੀ ਆ ਬੰਦਾ ਜਦ ਇਹਨੇ ਖੰਗੂਰਾ ਮਾਰਿਆ, ਐ ਨਹੀਂ ਕਹਿੰਦਾ। ਮੈਂ ਭਰਜਾਈ ਅੰਦਰ ਨੂੰ ਮੈਂ ਮੁੜ ਪਾ, ਮੈਂ ਕੀ ਕਹਿੰਦੀ, ਕਹਿੰਦੀ ਕੀ ਗੱਲ, ਮੈਂ ਪਾ ਲਾ। ਜਿਵੇਂ ਜੇਠ ਨੂੰ ਕਹਿੰਦੇ ਭਰਜਾਈ ਖੰਗੂਰੇ ਤੋਂ ਨਹੀਂ ਪਛਾਣ ਲਿਆ, ਖੰਗੂਰੇ ਤੋਂ ਹੀ ਪਛਾਣ ਲਿਆ। ਜਾਂ ਅੰਦਰ ਆਇਆ, ਇਹ ਲੱਗਿਆ ਵਾ ਬਾਬਰ ਸ਼ੇਰ।
ਨੂੰ ਚੱਲਦੇ ਆ ਹਨਾ।
ਹਾਂ, ਦੁੱਧ ਪੀ ਕੇ ਵਗ।
ਨਾ ਨਾ, ਦੁੱਧ ਨਹੀਂ, ਮੈਂ ਦੁਕਾਨ ਖੋਲਣੀ ਆ।
ਕੋਈ ਨਾ, ਟਾਈਮ ਹੈਗਾ ਅਜੇ।
ਲਾਸਟ ਉਹ ਅੱਜ।
ਹਾਂ।
ਲਓ ਜੀ, ਅੱਜ ਪਾਲ ਦੇ ਨਾਲੇ ਚੱਲਦੇ ਆ। ਨਾਲੇ ਪੰਜਾਹ ਕਿਲੋਮੀਟਰ ਹੋ ਜੂ ਮੇਰਾ, ਤਿੰਨ ਕਿਲੋਮੀਟਰ ਘਟਦਾ ਸੀ।
ਅੱਛਾ।
ਜੀਰੀਆਂ ਤਾਂ ਵਸਾਤੀਆਂ ਵੀ ਅੱਜ ਸਾਈਡਾਂ ਸਾਈਡਾਂ ਤੇ ਵਸਾਈਆਂ ਨੇ। ਮੈਂ ਕਹਿੰਦਾ ਗੱਬੇ ਦਾ ਠੀਕ ਖੜੀ ਆ।
ਮੇਰੇ ਵਾਲੀ ਤਾਂ ਲੱਗੀ ਹੋਊ, ਉਹ ਲੰਬੀ ਸੀ।
ਹਾਂ, ਇਹ ਵੀ ਫਰਕ ਪੈ ਗਿਆ ਹੋਊਗਾ।
ਕਰ ਲਾ ਪੁੱਤ ਸਾਈਡ ਤੇ।
ਕਰ ਲਾ ਵੀ, ਕਰ ਲਾ, ਕਰ ਲਾ, ਕਰ ਲਾ, ਕਰ ਲਾ।
ਓਏ, ਮੇਰੇ ਵਾਲੀ ਤਾਂ ਮੇਰੇ ਗਲ ਤੱਕ ਆਉਂਦੀ, ਉਹ ਦੇਖੀ ਹੋਊ।
ਹੂੰ ਹੂੰ ਡੇਗੀ ਹੋਊ ਨਾ ਫਿਰ। ਆਹ ਤਾਂ ਖੜੀ ਆ, ਇਹ ਆਪਣੀ ਸਿਆਂਵਲਾ ਦੀ ਆ ਇਹ।
ਹੈਂ, ਪਰ
ਅੱਛਾ, ਰਾਮਗੜ੍ਹ ਦੀ ਆ ਇਹ।
ਇਹ ਐਚ ਸੀ ਸਾਹਿਬ ਦੇ ਪਿੰਡ ਦੀ ਗੱਲ,
ਅੱਛਾ ਅੱਛਾ, ਇਹ ਚੋਟੀ ਦੀ ਆ।
ਹਾਈ ਕੋਰਟ ਸਾਹਿਬ ਦੀ।
ਆਹ। ਪਾਲ ਸਿੰਘ ਦੇ ਪਿੰਡ ਆ ਗਏ, ਦਰਗਾਹ ਸਾਡੇ ਪੁਰਾਣੇ ਪਿੰਡ। ਉਹਨੂੰ ਛੱਡ ਕੇ ਆਪਾਂ ਚੱਲੇ। ਮੌਸਮ ਬਹੁਤ ਸੋਹਣਾ ਹੋਇਆ ਪਿਆ। ਪੰਜਾਹ ਕਿਲੋਮੀਟਰ ਰਾਈਡ, ਦੋ ਘੰਟਾ ਦਸ ਮਿੰਟ। ਕੋਈ ਕਸਟਮਰ ਖੜਾ ਦੁਕਾਨ ਤੇ, ਆ ਰਿਹਾ ਜੀ ਭਾਈ। ਬਹੁਤ ਤੇਜ਼ ਸੀ ਮੋਟਰਸਾਈਕਲ।